ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ MLA Sardar Davinderjit Singh ji Ladi Dhos, ਉਹਨਾਂ ਦੇ ਨਾਲ ਸਾਡੀ ਨਗਰ ਪੰਚਾਇਤ ਦੀ ਪੂਰੀ ਟੀਮ, ਸਾਡੀ ਵਾਈਸ ਪ੍ਰਧਾਨ, ਸਾਡੇ ਕੌਂਸਲਰ ਸਾਹਿਬਾਨ, ਸਾਡੇ ਕਾਰਜ ਸਾਧਕ ਅਫਸਰ ਸਰਦਾਰ ਅਮਰਿੰਦਰ ਸਿੰਘ ਜੀ, ਸਾਡੇ ਜਈ ਸਾਹਿਬ ਵਿਜੇ ਭਾਊ ਜੀ, ਹੋਰ ਵੀ ਸਾਡੇ ਜਿੰਨੇ ਵੀ ਅਤੇ ਕੋਟ ਈਸੇ ਖਾਂ ਦੇ ਸਾਡੇ ਜਿਨ੍ਹਾਂ ਨੇ ਸਾਨੂੰ ਕਾਫੀ ਲੰਮੇ ਸਮੇਂ ਤੋਂ ਬਹੁਤ ਪਿਆਰ ਦਿੱਤਾ, ਸਾਡੇ ਵੋਟਰ, ਸਾਡੀਆਂ ਮਾਵਾਂ ਭੈਣਾਂ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ MLA ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੂਰੇ ਜ਼ਿਲ੍ਹੇ ਦੇ ਵਿੱਚ ਜੋ ਸਾਡੀ ਨਗਰ ਪੰਚਾਇਤ ਨੂੰ 141 ਜੋ ਗਰੀਬ ਘਰਾਂ ਦੇ 2.5 ਲੱਖ ਦੀ ਗ੍ਰਾਂਟ ਇਹਨਾਂ ਨੇ, ਸਰਕਾਰ ਨੇ ਸਾਨੂੰ 66 ਘਰਾਂ ਨੂੰ ਮਨਜ਼ੂਰੀ ਦਿੱਤੀ ਸੀ। ਅਸੀਂ MLA ਸਾਹਿਬ ਦੇ ਧਿਆਨ 'ਚ ਲਿਆਂਦਾ, ਇਹਨਾਂ ਨੇ ਸਰਕਾਰ ਨਾਲ ਗੱਲ ਕਰਕੇ 57 ਕੇਸ ਸਾਡੇ ਦੁਬਾਰਾ ਫਿਰ ਪਾਸ ਕਰਾਏ। MLA ਸਾਹਿਬ ਨੂੰ ਅਸੀਂ ਦੁਬਾਰਾ ਫਿਰ ਬੇਨਤੀ ਕੀਤੀ ਵੀ ਕੁਝ ਕੁ ਘਰ ਸਾਡੇ ਫਿਰ ਰਹਿ ਗਏ ਹਨ, ਜਿੱਦਾਂ ਕਿ 18 ਘਰ ਜਿਹੜੀ ਦੁਬਾਰਾ ਲਿਸਟ ਆਈ ਹੈ, ਟੋਟਲ 141 ਘਰਾਂ ਨੂੰ ਇਹ ਮੋਗੇ ਜ਼ਿਲ੍ਹੇ ਦੇ ਵਿੱਚ ਨਗਰ ਪੰਚਾਇਤ ਦੇ ਸਭ ਤੋਂ ਵੱਧ ਘਰ ਆਪਾਂ ਨੂੰ ਕੋਟ ਈਸੇ ਖਾਂ ਨੂੰ ਲਾਡੀ ਢੋਸ ਜੀ ਨੇ ਇਹ ਕੰਮ ਕਰਾਇਆ। ਆਪਾਂ ਸਾਰੇ MLA ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਮੈਂ MLA ਸਾਹਿਬ ਨੂੰ ਵਿਸ਼ਵਾਸ ਵੀ ਦਿਵਾਉਣਾ ਹਾਂ ਵੀ ਇਹ ਜੋ ਜਿੰਨੇ ਸਾਡੇ ਇੱਥੋਂ ਦੇ ਵੋਟਰ ਬੈਠੇ ਹਨ, ਇਹ ਪਹਿਲਾਂ ਵੀ ਸਾਡੇ ਨਾਲ ਨੇ, ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਖੜ੍ਹੇ ਨੇ। ਹੁਣ ਵੀ ਬਹੁਤ ਖੁਸ਼ੀ ਹੈ ਜਦੋਂ ਇਹਨਾਂ ਨੂੰ ਅਸੀਂ ਫੋਨ ਕੀਤਾ ਵੀ ਇਹਨਾਂ ਦਾ ਚਾਅ ਨਹੀਂ ਚੱਕਿਆ ਜਾਂਦਾ ਵੀ ਇੱਕ ਗਰੀਬ ਘਰ ਨੂੰ 2.5 ਲੱਖ ਦੀ ਰਾਸ਼ੀ ਮਿਲਣੀ, 2-2.5 ਮਰਲਿਆਂ ਦੀ ਥਾਂ ਹੁੰਦੀ ਹੈ ਜੀ, ਉਹਦੇ ਵਿੱਚ 2 ਕਮਰੇ, ਬਰਾਂਡਾ, ਬਾਥਰੂਮ, ਲੈਟਰਿੰਗ ਵਧੀਆ ਬਣਦਾ 2.5 ਲੱਖ ਨਾਲ। ਇਹ ਜਿੰਨੇ ਬੈਠੇ ਨੇ 141, ਕੁਝ ਕੁ ਬੰਦੇ ਨਹੀਂ ਆ ਸਕੇ, ਇਹ ਬਹੁਤ ਖੁਸ਼ ਨੇ। ਇਹ ਸਰਕਾਰ ਦੇ ਤੁਹਾਡੇ ਬਹੁਤ ਜ਼ਿਆਦਾ ਧੰਨਵਾਦ ਕਰ ਰਹੇ ਨੇ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ 2027 'ਚ ਵੀ ਜਿੱਦਾਂ ਅੱਜ ਇਹਨਾਂ ਦੇ ਮੂੰਹ 'ਤੇ ਮੁਸਕਰਾਹਟ ਏ, ਉੱਦਾਂ ਲੀਡ ਨਾਲ ਤੁਹਾਨੂੰ ਅਸੀਂ ਦੁਬਾਰਾ MLA ਬਣਾਵਾਂਗੇ। ਤੇ ਮੈਂ MLA ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਆਪਣੀ ਟੀਮ ਨਗਰ ਪੰਚਾਇਤ ਵੱਲੋਂ ਵੀ, ਜਿੰਨੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਹੈ, MLA ਸਾਹਿਬ ਦਾ ਦੁਬਾਰਾ ਫਿਰ ਬਹੁਤ ਬਹੁਤ ਧੰਨਵਾਦ। ਹੋਰ ਵੀ ਜਿੰਨੇ ਤੁਸੀਂ ਕੰਮ ਕਰਾਏ ਆ, ਟਾਈਮ ਥੋੜ੍ਹਾ, ਉਹ ਸਾਰਿਆਂ ਨੂੰ ਪਤਾ ਹੈ, ਕੋਟ ਈਸੇ ਖਾਂ 'ਚ ਵਿਕਾਸ ਦੇ ਮਸੀਹਾ ਲਾਡੀ ਢੋਸ ਨੇ, ਉਹ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਗੀ। ਬਹੁਤ ਲੋਕ ਸਾਨੂੰ ਟੀਚਰਾਂ ਕਰਦੇ ਸੀ ਮਸੀਤਾ ਰੋਡ 'ਤੇ ਵੀ ਤੁਸੀਂ ਗੰਦ ਪਾਤਾ, ਤੁਹਾਡੇ ਤੋਂ ਨਿਕਲਣਾ ਨਹੀਂ ਗਾ। ਮੈਂ ਉਹਨਾਂ ਨੂੰ ਵੀ ਗੱਲ ਕਹਿਣਾ ਚਾਹੁੰਦਾ, ਗੰਦ ਅਸੀਂ ਕੱਢ ਕੇ ਜਾਵਾਂਗੇ ਤੇ ਦੁਬਾਰਾ ਅਸੀਂ ਲਾਡੀ ਢੋਸ ਨੂੰ MLA ਬਣਾਵਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।